ਸਤਿ ਸ੍ਰੀ ਅਕਾਲ ਦੋਸਤੋ। ਕੁੜੀਏ ਨੀ ਸੱਗੀ ਫੁੱਲ ਵਾਲੀਏ, ਕੈਂਠੇ ਵਾਲਾ ਪੁੱਛੇ ਤੇਰਾ ਨਾਂ। ਲਾ ਕੇ ਸੱਗੀ ਫੁੱਲ ਵੇ ਮੈਂ ਚੜ੍ਹ ਗਈ ਗੱਡੇ ਤੇ, ਪਾ ਕੇ ਸੂਹਾ ਬਾਣਾ, ਸਿੰਘਾ ਵੇ ਤੇਰੇ ਨਾਨਕੀ ਤੀਆਂ ਦੇਖਣ ਜਾਣਾ। ਸੱਗੀ ਫੁੱਲ ਇੱਕ ਰਵਾਇਤੀ ਗਹਿਣਾ ਹੈ ਜੋ ਕਿ ਸਿਰ ਦੀ ਰੌਣਕ ਹੁੰਦੀ ਸੀ, ਜੋ ਔਰਤ ਆਪਣੇ ਸਿਰ 'ਤੇ ਗੁੰਦਦੀਆਂ ਸੀ, ਜਿਸ ਨੂੰ ਸੱਗੀ ਕਿਹਾ ਜਾਂਦਾ ਸੀ। ਕਈ ਇਲਾਕਿਆਂ ਵਿੱਚ ਚੌਂਕ ਵੀ ਕਹਿੰਦੇ ਸਨ ਅਤੇ ਕਈਆਂ 'ਚ ਇਸ ਨੂੰ ਠੂਠੀ ਵੀ ਕਹਿੰਦੇ ਸੀ। ਇਸ ਦੀ ਸ਼ਕਲ ਮੁੱਧੀ ਮਾਰੀ ਠੂਠੀ ਦੀ ਤਰ੍ਹਾਂ ਹੁੰਦੀ ਹੈ। ਫੁੱਲ ਵੀ ਇੱਕ ਗਹਿਣਾ ਹੁੰਦਾ ਹੈ ਜਿਹੜਾ ਸੱਗੀ ਦੇ ਦੋਵੇਂ ਪਾਸੇ ਲੱਗਿਆ ਹੁੰਦਾ ਹੈ। ਸੱਗੀ ਨੂੰ ਇਕੱਲੇ ਵੀ ਪਹਿਨਿਆ ਜਾਂਦਾ ਅਤੇ ਫੁੱਲਾਂ ਨਾਲ ਵੀ ਪਹਿਨਿਆ ਜਾਂਦਾ ਹੈ। ਫੁੱਲਾਂ ਦੀ ਗਿਣਤੀ ਆਮ ਤੌਰ 'ਤੇ ਦੋ ਹੁੰਦੀ ਸੀ, ਜੋ ਕਿ ਸੱਗੀ ਦੇ ਦੋਵੇਂ ਪਾਸੇ ਲੱਗੇ ਹੁੰਦੇ ਹਨ। ਸੱਗੀ ਦੇ ਉੱਪਰ ਛੋਟੀ ਜਿਹੀ ਲੂੰਬੀ ਹੁੰਦੀ ਹੈ ਜਿਸ ਵਿੱਚ ਨਗ ਜੜੇ ਹੁੰਦੇ ਨੇ। ਸੱਗੀ ਦੇ ਅੰਦਰਲਾ ਪਾਸਾ ਚਾਂਦੀ ਦਾ ਬਣਿਆ ਹੁੰਦਾ ਹੈ। ਇਸ ਦੇ ਉੱਪਰ ਲਾਖ ਲਗਾ ਕੇ ਮੀਨਾਕਾਰੀ ਕੀਤਾ ਹੋਇਆ ਸੋਨੇ ਦਾ ਪੱਤਰਾ ਲੱਗਿਆ ਹੁੰਦਾ ਹੈ। ਸੱਗੀ ਦੇ ਅੰਦਰ ਕੁੰਡਾ ਲੱਗਿਆ ਹੁੰਦਾ ਹੈ ਜਿਸ ਵਿੱਚ ਪਰਾਂਦਾ ਲੰਘਾ ਕੇ ਸਿਰ ਗੁੰਦਿਆ ਜਾਂਦਾ ਹੈ। ਇਸੇ ਤਰ੍ਹਾਂ ਫੁੱਲ ਵੀ ਹੁੰਦੇ ਨੇ, ਪਰ ਇਹ ਸੱਗੀ ਨਾਲੋਂ ਛੋਟੇ ਸਾਈਜ਼ ਦੇ ਹੁੰਦੇ ਹਨ। ਇਹਨਾਂ ਨੂੰ ਸੱਗੀ ਫੁੱਲ ਜਾਂ ਚੌਂਕ ਫੁੱਲ ਕਿਹਾ ਜਾਂਦਾ ਹੈ। ਪਹਿਲਾਂ ਮਾਵਾਂ ਧੀ ਦੇ ਵਿਆਹਾਂ ਵਿੱਚ ਸੱਗੀ ਫੁੱਲ ਦਿੰਦੀਆਂ ਸੀ। ਇਹ ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦਾ ਸੀ। ਸੱਗੀ ਫੁੱਲ ਮਾਂ ਦੇ ਪਿਆਰ, ਆਸ਼ੀਰਵਾਦ ਅਤੇ ਧੀ ਲਈ ਅਟੁੱਟ ਮੋਹ ਦਾ ਪ੍ਰਤੀਕ ਹੁੰਦਾ ਸੀ। ਜਦੋਂ ਮਾਂ ਧੀ ਨੂੰ ਸੱਗੀ ਫੁੱਲ ਦਿੰਦੀ ਸੀ ਤਾਂ ਇਹ ਵਿਰਾਸਤ ਦੀ, ਸੰਸਕਾਰਾਂ ਦੀ, ਚਾਹਤ ਦੀ ਪਹਿਚਾਣ ਬਣ ਜਾਂਦਾ ਸੀ। ਇਹ ਸਿਰਫ ਗਹਿਣਾ ਹੀ ਨਹੀਂ ਹੁੰਦਾ ਸੀ, ਸਗੋਂ ਜ਼ਿੰਦਗੀ ਦੇ ਕੀਮਤੀ ਪਲਾਂ ਦਾ ਵੀ ਸਾਕਸ਼ੀ ਹੁੰਦਾ ਸੀ। ਪਰ ਹੁਣ ਸੱਗੀ ਫੁੱਲ ਪਾਉਣ ਦਾ ਰਿਵਾਜ਼ ਨਹੀਂ ਰਿਹਾ। ਹੁਣ ਤਾਂ ਸਟੇਜਾਂ ਉੱਪਰ ਗਿੱਧਾ ਪਾਉਂਦੀਆਂ, ਨੱਚਦੀਆਂ ਕੁੜੀਆਂ ਦੇ ਹੀ ਪਾਇਆ ਦੇਖਿਆ ਜਾ ਸਕਦਾ ਹੈ। ਦੋਸਤੋ, ਪੁਰਾਤਨ ਗਹਿਣਿਆਂ ਦਾ ਰਿਵਾਜ਼ ਕਾਫੀ ਹੱਦ ਤੱਕ ਖਤਮ ਹੁੰਦਾ ਜਾ ਰਿਹਾ, ਪਰ ਸਾਡੀ ਨਵੀਂ ਪੀੜ੍ਹੀ ਨੂੰ ਆਪਣੇ ਵਿਰਸੇ ਬਾਰੇ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ punjabi culture ਕਿੰਨਾ ਅਮੀਰ ਅਤੇ ਵਿਲੱਖਣ ਹੈ। ਸਾਨੂੰ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਣ ਦੀ ਲੋੜ ਹੈ। ਵੀਡੀਓ ਪਸੰਦ ਆਈ, ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।